ਖਾਈ ਫੇਮੇ ਕੇ?
ਖਾਈ ਫੇਮੇ ਕੀ।
ਕੀ ਨਾਮ ਕੀ ਲੜਕੇ ਦਾ?
ਬਲਜੀਤ ਸਿੰਘ ਜੀ।
ਕਿੱਥੇ ਲੱਗੀ ਸਰ ਗੋਲੀ?
ਪੱਟ ਤੇ ਜੀ।
ਕੀ ਨਾਮ ਹੁੰਦਾ?
ਹਾਂਜੀ, ਬਲਜੀਤ ਸਿੰਘ ਜੀ।
ਕਿੰਨੀ ਕੁ ਉਮਰ ਆ?
ਉਮਰ ਹੈਗੀ 32 ਸਾਲ, 33 ਸਾਲ।
ਪਤਾ ਲੱਗਾ ਕਿੰਨੇ ਮਾਰੀ ਆ?
ਉਹ ਤਾਂ ਪਤਾ ਹੀ ਹੈ ਜੀ, ਉਹਨਾਂ ਨੂੰ ਪਤਾ ਹੀ ਹੈ, ਉਹ ਦੱਸਣਗੇ।
ਪਤਾ ਲੱਗਾ ਕੀ ਰੋਲਾ ਸੀ?
ਨਹੀਂ ਜੀ, ਰੋਲੇ ਦਾ ਨਹੀਂ ਪਤਾ ਲੱਗਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੇਸ਼ ਸਿੰਘ ਜੀ।
ਇਹਨਾਂ ਦੀ ਪਹਿਲਾਂ ਵੀ ਲੜਾਈ ਚੱਲਦੀ, ਇਹਨਾਂ ਕੋਈ ਯਾਰ ਦੋਸਤ ਸੀ, ਮੁੰਡਾ ਜਿਹਦੇ ਗੋਲੀ ਵੱਜੀ ਆ, ਇਹਨਾਂ ਦਾ ਕੋਈ ਯਾਰ ਦੋਸਤ ਸੀ ਤੇ ਉਹ ਭਾਬੜੇ ਪਿੰਡ ਤੋਂ ਉਹ ਆਇਆ ਖਾਈ ਤੇ ਉਹਦੇ ਮੁੰਡੇ ਪੈ ਗਏ ਗਲ। ਇਹ ਉਹਨੂੰ ਮਗਰੋਂ ਛਡਾਉਣ ਗਏ ਸੀ ਤੇ ਜਦੋਂ ਛਡਾਉਣ ਗਏ, ਪਹਿਲਾਂ ਉਹ ਵੱਟੇ ਮਾਰਦੇ ਰਹੇ ਇਹਨਾਂ ਦੇ ਤੇ ਇਹ ਪਿੱਛੇ ਹੋ ਗਏ। ਬਾਅਦ 'ਚ ਉਹਨਾਂ ਫਾਇਰ ਮਾਰਿਆ, ਇਹਦੀ ਲੱਤ ਇੱਥੇ ਵੱਜ ਗਿਆ, ਪੱਟ 'ਤੇ ਵੱਜ ਗਿਆ।
ਉਹ ਕਿੰਨੇ ਜਣੇ ਸੀ?
ਉਹ ਚਾਰ ਪੰਜ ਜਣੇ ਹੈਗੇ ਸੀ।
ਕਾਹਤੇ ਸੀ?
ਇਹ ਮੋਟਰਸਾਈਕਲਾਂ ਤੇ ਹੋਣਗੇ, ਬਾਕੀ ਮੈਂ ਤਾਂ ਕੋਲ ਨਹੀਂ ਹੈਗਾ ਸੀ ਤੇ ਅਸੀਂ ਥੋੜਾ ਜਿਹਾ ਪਿੱਛੇ ਖੜੇ ਹੋਏ ਸੀ। ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਫਾਇਰ ਵੱਜਿਆ ਇਹ।
ਇਹ ਘਾਇਲ ਹੋਇਆ, ਕੀ ਨਾਮ ਕੀ ਇਹਦਾ?
ਬਲਜੀਤ ਸਿੰਘ, ਬਲਜੀਤ ਸਿੰਘ।
ਕਿੱਥੇ ਚ ਹੋਇਆ, ਕਿੱਥੇ ਮਸਲਾ?
ਇਹ ਖਾਈ ਫੇਮੇ ਕੀ ਜੀ।
ਉਹ ਬੰਦੇ ਕਿੱਥੋਂ ਦੇ ਸੀ?
ਉਹ ਗਾਮੇ ਵਾਲੇ ਭਾਬੜੇ ਦੇ ਸੀ ਸ਼ਾਇਦ ਹੀ।
ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ?
ਹਾਂਜੀ, ਕੋਈ ਲੜਾਈ ਚੱਲਦੀ ਸੀ ਪਹਿਲਾਂ।
ਪੁਰਾਣੀ ਰੰਜਿਸ਼ ਇਹਦੇ ਨਾਲ ਆ ਕਿ ਕਿਸੇ
ਨਾ ਨਾ, ਇਹਦੇ ਨਾਲ ਹੀ ਹੈ, ਜਿਨ੍ਹਾਂ ਦੇ ਮਗਰ ਗਿਆ ਸੀ ਉਹਨਾਂ ਦੇ ਨਾਲ ਹੀ।
ਕੀ ਨਾਂ ਤੁਹਾਡਾ ਜੀ?
ਗੁਰਮੁਖ ਸਿੰਘ ਜੀ।
ਤੁਸੀਂ ਕੀ ਲੱਗਦੇ ਹੋ?
ਮੈਂ ਫਰੈਂਡ ਹੀ ਜੀ।
ਆਇਆ ਸੀ ਸਾਡੇ ਕੋਲ, ਕੁਝ ਟਾਈਮ ਹੋ ਗਿਆ। ਹਾਲਤ ਕਾਫੀ ਸੀਰੀਅਸ ਹੈ ਇਹਨਾਂ ਦੀ।
ਡਾਕਟਰ ਸਾਹਿਬ, ਕਿੱਥੇ ਗੋਲੀ ਲੱਗੀ ਹੈ?
ਖੱਬੇ ਪੱਟ ਤੇ ਲੱਗੀ ਹੈ।
ਕੀ ਇਸ ਤਰ੍ਹਾਂ ਦੀ ਹਾਲਤ ਹੈ ਹੁਣ ਪੇਸ਼ੈਂਟ ਦੀ?
ਹਾਲਤ ਨਾਜ਼ੁਕ ਹੈ, ਕਾਫੀ ਖੂਨ ਨਿਕਲ ਚੁੱਕਿਆ ਹੈ, ਇੰਜਰੀ ਲੱਗ ਰਹੀ ਹੈ, ਵੈਸਕੂਲਰ ਇੰਜਰੀ ਲੱਗ ਰਹੀ ਹੈ।
ਇੱਕ ਅੰਸ਼।
ਕੀ ਨਾਮ ਆ ਸਰ ਉਹਦਾ?
ਬਲਜੀਤ ਸਿੰਘ।
ਇਹ ਕਿੱਥੋਂ ਦਾ ਰਹਿਣ ਵਾਲਾ ਦੱਸਿਆ?
ਖਾਈ ਫੇਮੇ ਦਾ ਦੱਸ ਰਿਹਾ।
ਕੀ ਨਾਮ ਹੈ ਤੁਹਾਡਾ?
ਡਾਕਟਰ ਵੈਭਵ।
ਇਹ ਕੀ ਮੈਟਰ ਹੈਗਾ ਸਰ?
ਬਲਜੀਤ ਸਿੰਘ son of Sukhdev Singh ਵਾਸੀ ਖਾਈ ਫੇਮੇਕੇ ਦੇ ਇੰਜਰਡ ਹੋਣ ਬਾਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ। ਉਹਦੇ ਬਾਰੇ ਅਸੀਂ ਜਾਂਚ ਲਈ ਇੱਥੇ ਪਹੁੰਚੇ ਹਾਂ। ਜਾਂਚ ਤੋਂ ਬਾਅਦ ਜੋ ਵੀ ਫਰਦਰ ਐਕਸ਼ਨ ਹੋਏਗਾ, ਉਹ ਕਾਨੂੰਨ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਸਰ, ਇੱਕ ਜਣਾ ਘਾਇਲ ਹੋਇਆ?
ਇੱਕ ਇੰਜਰਡ ਹੋਇਆ।
ਇਹ ਕੀ ਨਾਮ ਕੀ ਹੈਗਾ ਜਿਹੜਾ ਘਾਇਲ ਹੋਇਆ?
ਬਲਜੀਤ ਸਿੰਘ।
ਅੱਛਾ, ਇਹਨਾਂ ਦਾ ਮਸਲਾ ਕੀ ਹੋਇਆ ਸਰ? ਉੱਥੇ ਕੋਈ ਲੜਾਈ ਚੱਲਦੀ ਹੈਗੀ ਸੀ?
ਫਿਲਹਾਲ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਪਰ ਇਹ ਪਤਾ ਲੱਗਿਆ ਵੀ ਇਹਨਾਂ ਦੀ ਆਪਸ ਵਿੱਚ ਕੋਈ ਨਿੱਜੀ ਰੰਜਿਸ਼ ਸੀ।
ਕੋਈ ਪੁਰਾਣੀ ਰੰਜਿਸ਼ ਸੀਗੀ ਇਹਨਾਂ ਦੀ?
ਨਿੱਜੀ ਰੰਜਿਸ਼ ਬਾਰੇ ਦੱਸ ਰਿਹਾ, ਬਾਕੀ ਅਸੀਂ ਅਜੇ ਸਾਰੇ ਮਾਮਲੇ ਦੀ ਤਫਤੀਸ਼ ਕਰਾਂਗੇ, ਜਾਂਚ ਪੜਤਾਲ ਕਰਾਂਗੇ। ਜਾਂਚ ਤੋਂ ਬਾਅਦ ਜੋ ਫੈਕਟ ਆਉਣਗੇ, ਉਹਦੇ ਮੁਤਾਬਕ ਜਿਹੜੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਗੋਲੀ ਚਲਾਉਣ ਵਾਲਾ ਦਾ ਕੋਈ ਪਤਾ ਲੱਗਾ ਜੀ?
ਇਹਦੇ ਜਾਂਚ ਕਰ ਰਹੇ ਹਾਂ ਜੀ, ਸਾਰੀ ਪੜਤਾਲ ਕਰ ਰਹੇ ਹਾਂ।
ਠੀਕ, thank you sir, thank you.